ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਇੱਕ ਵਾਰੀ ਫੇਰ ਤੋਂ ਤੁਹਾਡੇ ਆਪਣੇ ਚੈਨਲ P B ਸੱਤਰ STUDY POINT ਤੇ। ਸੋ ਆਪਣਾ ਚੱਲ ਰਿਹਾ ਟੌਪਿਕ Simplification. ਸਿੰਪਲੀ Simplification ਦਾ ਆਪਣਾ ਅੱਜ ਫੋਰਥ ਡੇ ਆ। ਆਪਾਂ ਬੋਰਡਮਾਸ ਵੀ ਕਰ ਲਿਆ, ਲੌਂਗ ਫ੍ਰੈਕਸ਼ਨਸ ਵੀ ਕਰ ਲਈਆਂ, ਕਿੱਦਾਂ ਅੰਡਰ ਰੂਟ ਆ ਜਾਣ ਉਹ ਵੀ ਕਰ ਲਿਆ। ਬਟ ਆਪਣਾ ਅੱਜ ਇੱਕ ਅਲੱਗ ਤੋਂ ਟੌਪਿਕ ਹੋਏਗਾ ਜੋ ਅਲਜੈਬਰਾ ਮੈਥ 'ਚ ਵੀ ਯੂਜ਼ ਹੁੰਦਾ ਹੈ, ਬਟ ਇੱਥੇ ਇੱਥੇ ਵੀ ਕੁਐਸਚਨ ਬਣ ਜਾਂਦਾ ਆ, ਪਰ ਆਪਾਂ ਨੂੰ ਕਰਨਾ ਪਏਗਾ ਨਾ। ਉਹੀ ਬਚਪਨ ਵਾਲੀਆਂ a square b square ਉਹ ਵਾਲੇ ਕੰਮ ਸਾਰੇ ਕਰਨੇ ਪੈਣਗੇ। ਕੀ ਕਰੀਏ, ਕੁਐਸਚਨ ਆ ਜਾਂਦੇ ਨਾ, ਸੈੱਟ ਹੋ ਜਾਂਦੇ ਆ, ਬਟ ਆਪਾਂ ਨੂੰ ਕਰਨੇ ਪੈਣਗੇ। ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕੁਆਡਰੈਟਿਕ ਫਾਰਮੂਲੇਸ, ਫਾਰਮੂਲੇ। ਡਨ। ਮੈਂ ਕਰਾਉਂਦਾ, ਤੁਹਾਨੂੰ ਸਮਝ ਆ ਜਾਏਗੀ, ਤੁਹਾਨੂੰ ਬਚਪਨ ਵਾਲੀਆਂ ਯਾਦਾਂ ਆ ਜਾਣਗੀਆਂ ਵੀ ਆਪਾਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ, ਉਹ ਸਭ ਕੁਝ ਯਾਦ ਆਏਗਾ। ਕਰੀਏ ਆਪਾਂ ਕਲਾਸ ਸਟਾਰਟ? ਚਲੋ, ਜਿੱਦਾਂ ਦੇਖੋ ਆਪਣੇ ਕੋਲ ਆ ਜਾਣਾ a b square, ਇਹਦੀ ਵੈਲਿਊ ਕੀ ਹੈ? ਉਹੀ ਬਚਪਨ ਵਾਲਾ a square b square plus two a b। Done. ਆ ਗਈ ਯਾਦ? ਆ ਗਈ ਯਾਦ ਪੁਰਾਣੀ? ਕਰਤੀ ਨਾ ਤਾਜ਼ਾ ਯਾਦ? ਹਾਂ, ਇਦਾਂ ਹੀ ਕਰਾਂਗੇ। ਬਟ ਆਪਾਂ ਨੂੰ ਕੀ ਸੀਗੇ, ਇੱਕ ਦੋ ਫਾਰਮੂਲੇ ਆਉਂਦੇ ਸੀ, ਬਟ ਆਪਾਂ ਨੂੰ ਇੱਥੇ ਕੀ ਕਰਨਾ ਪਏਗਾ? ਛੇ ਤੋਂ ਸੱਤ ਫਾਰਮੂਲੇ ਆਪਾਂ ਨੂੰ ਰਟਨੇ ਪੈਣਗੇ, ਇਹ ਯਾਦ ਹੀ ਕਰਨੇ ਪੈਣਗੇ। ਇਹਦਾ ਕਨਸੈਪਟ ਹੁੰਦਾ ਹੈ, ਸਮਝਾ ਦਿਆਂਗੇ, ਬਟ ਥੋੜਾ ਹੋ ਜਾਣਾ, ਕਹਿੰਦੇ ਉਹ ਤਾਂ ਕਰਾ ਦਿੰਨੇ ਆ। ਠੀਕ, ਚਲੋ ਅੱਗੇ ਕੀ ਆਪਣੇ ਕੋਲ ਆ? A b, ਇਹਦਾ ਹੋਲ ਸਕੁਅਰ ਕੀ ਹੁੰਦਾ? A square minus b square plus two a b, plus two a b। Done. ਅੱਗੇ ਕੀ ਆਪਣੇ ਕੋਲ ਆ ਜੇ? A square minus b square, ਅਗਰ ਇਹਦੀ ਵੈਲਿਊ ਪੁੱਛ ਲਈ ਜਾਏ ਤਾਂ ਕੀ ਹੁੰਦਾ? A minus b bracket close and a plus b। ਠੀਕ, ਤਿੰਨੇ ਰੱਟ ਲਓ। ਪਹਿਲਾ ਕੀ ਆਪਣੇ ਕੋਲ? A square plus b the whole, a plus b plus whole square। ਇਹਦਾ ਫਾਰਮੂਲਾ ਕੀ ਆ? A square plus b square plus two a b। ਔਰ ਅੱਗੇ ਆਪਣੇ ਕੋਲ ਆ ਜੇ a b whole square ਕੀ ਆ? ਇਹ ਹੁੰਦਾ ਕਿਵੇਂ ਆ? A square minus b square plus two a b। Done. ਔਰ ਇੱਥੇ ਕੀ ਆਪਣੇ ਕੋਲ? A square minus b square, ਇਹਦਾ ਕੀ ਆ? ਬ੍ਰੈਕਟ ਚ ਕਰ ਲਾਂਗੇ ਆਪਾਂ a b ਗੁਣਾ। ਇੱਥੇ ਤੁਹਾਨੂੰ ਪਤਾ ਨਾ, ਜੇਕਰ ਇੱਥੇ ਖਾਲੀ ਜਗ੍ਹਾ ਹੋਏ ਤੇ ਗੁਣਾ ਆ ਜਾਂਦੀ ਨਾ, ਉਹੀ ਕਨਸੈਪਟ, ਵਿੱਚ ਕੁਛ ਨਹੀਂ ਤਾਂ ਵਿੱਚ ਕੀ ਕ੍ਰਾਸ ਆਏਗਾ ਨਾ, ਉਹੀ ਆ a b। Done. ਅੱਗੇ ਦਾ ਆਪਣਾ ਫਾਰਮੂਲਾ ਕੀ ਆ?
A cube minus b cube. ਆਪਾਂ ਸਕੁਅਰ ਵਾਲੇ ਕਰ ਲਏ, ਅਗਰ ਆ ਜੇ ਕਿਊਬ ਤਾਂ ਉਹ ਕਿੱਦਾਂ ਆਪਾਂ ਸੋਲਵ ਕਰਾਂਗੇ। ਡਨ। ਚਲੋ, a cube plus b minus b cube, ਠੀਕ। ਇਹਦਾ ਕੀ ਬਣੇਗਾ ਆਪਣੇ ਕੋਲ? A minus b, ਅੱਗੇ ਕੀ ਆ ਜਾਏਗਾ? A square b square ਔਰ ਪਲੱਸ ab। Done ਹੈ? ਡਨ। ਚਲੋ, ਅਗਰ ਇੱਥੇ ਆ ਜਾਏ, ਇੱਥੇ ਕੀ ਸੀਗਾ? A cube minus b cube ਸੀਗਾ। ਅਗਰ ਆ ਜਾਏ ਇੱਥੇ ਪਲੱਸ ਦਾ ਤਾਂ ਉਹ ਕਿੱਦਾਂ ਆਪਣਾ ਹੋਏਗਾ? ਪਹਿਲਾਂ ਆਪਾਂ ਨੂੰ ਫਾਰਮੂਲੇ ਰਟਨੇ ਪੈਣਗੇ, ਫਾਰਮੂਲੇ ਰਟਨੇ ਪੈਣਗੇ, ਫਿਰ ਅਬ ਅੱਗੇ ਆਪਾਂ ਕੁਐਸਚਨ ਕਰਾਂਗੇ ਵੀ ਕਿੱਦਾਂ ਕੁਐਸਚਨ ਸੈੱਟ ਹੁੰਦੇ ਐਗਜ਼ਾਮ 'ਚ। A plus b bracket close, ਅੱਗੇ ਕੀ ਆ? A square plus b square minus A B, ਠੀਕ। ਡਨ। ਆਪਣੇ ਕਿੰਨੇ ਫਾਰਮੂਲੇ ਹੋ ਗਏ? ਪੰਜ। ਕੋਈ ਜ਼ਿਆਦਾ ਔਖੇ ਨਹੀਂ ਆ। ਜਦੋਂ ਤੁਸੀਂ ਇਹਨੂੰ ਰਟਣ ਲੱਗੋਗੇ ਨਾ, ਰਟਨ ਸੌਰੀ, ਜਦੋਂ ਤੁਸੀਂ ਇਹਨੂੰ ਰੀਡ ਕਰੋਗੇ, ਬਾਰ-ਬਾਰ ਲਿਖੋਗੇ, ਪੰਜ ਤੋਂ ਛੇ ਵਾਰ ਲਿਖੋਗੇ ਨਾ, ਤੁਹਾਨੂੰ ਆਪਣੇ ਆਪ ਆਪ ਯਾਦ ਹੋ ਜਾਣਗੇ। ਐਗਜ਼ਾਮ ਤੋਂ ਇੱਕ ਦਿਨ ਪਹਿਲਾਂ ਪੰਜ ਮਿੰਟ ਰੀਡਿੰਗ ਮਾਰੋਗੇ, ਤੁਹਾਨੂੰ ਅੱਖਾਂ ਅੱਗੇ ਸਾਹਮਣੇ ਆ ਜਾਣਗੇ। A plus B ਦਾ ਅਗਰ ਹੋਲ ਸਕੁਅਰ ਕਿਊਬ ਆ ਜੇ ਤਾਂ ਇਹਦੀ ਕੀ ਵੈਲਿਊ ਹੁੰਦੀ ਆ? A cube plus b cube plus three A B, bracket ਚ ਕੀ ਆ? A plus B। Done. ਔਰ ਆਪਣਾ ਲਾਸਟ ਫਾਰਮੂਲਾ ਕੀ ਆ? A minus B the cube ਆ ਜੇ ਤਾਂ ਕੀ ਹੋਏਗਾ? A cube minus b cube minus three A B A minus B। Done. ਇਹ ਫਾਰਮੂਲਾ ਰਟ ਲਓ, ਸੋਹਣੇ ਸੋਹਣੇ ਬਣਾ ਕੇ ਲਿਖ ਲਓ। ਸੋ ਇਹਨੂੰ ਪੰਜ ਤੋਂ ਛੇ ਵਾਰੀ ਤੁਸੀਂ ਜਦੋਂ ਆਪਣੇ ਹੱਥ ਨਾਲ ਲਿਖੋਗੇ ਨਾ, ਭਾਵੇਂ ਇਸ ਨੂੰ ਵੇਖ ਕੇ ਲਿਖੋ, ਮੈਂ ਤਾਂ ਕਹਿੰਦਾ ਦੇਖ ਕੇ ਲਿਖੋ, ਬਸ ਤੁਹਾਨੂੰ ਯਾਦ ਹੋ ਜਾਣਾ, ਯਾਦ ਹੋ ਜਾਣਗੇ। ਡਨ। ਚਲੋ, ਮੈਂ ਕੁਐਸਚਨ ਕਰਾਉਂਦਾ, ਤੁਸੀਂ ਕੁਐਸਚਨ ਦੇਖਣਾ ਵੀ ਇਹ ਕੁਐਸਚਨ ਕਿੱਦਾਂ ਸੈੱਟ ਹੁੰਦੇ ਆ। ਸੋ ਮੈਂ ਇਰੇਜ਼ ਨਹੀਂ ਇਹਨੂੰ ਕਰਦਾ, ਤੁਸੀਂ ਇੱਕ ਵਾਰੀ ਇਹਨੂੰ ਰਾਈਟ ਡਾਊਨ ਕਰ ਲਓ, ਠੀਕ। ਅਗਰ ਕੁਐਸਚਨ ਆ ਜਾਏ ਇੱਥੇ ਅਗਰ ਤੁਹਾਡੇ ਕੋਲ ਇਦਾਂ ਦਾ ਕੁਐਸਚਨ ਆ ਜੇ ਤਾਂ ਕੁਐਸਚਨ ਨੂੰ ਦੇਖ ਕੇ ਘਾਬਰਨਾ ਨਹੀਂ ਹੈ ਵੀ ਇਹ ਕੀ ਆ ਗਿਆ ਪੁਆਇੰਟਾਂ 'ਚ, ਹੂੰ ਛੋਟੀ ਛੋਟੀ ਵੈਲਿਊ ਦੇ ਰੱਖੀ ਹੈ, ਕਿਵੇਂ ਕਰਾਂਗੇ? ਕੁਝ ਨਹੀਂ ਕਰਨਾ ਰਾਜੇ, ਤੁਸੀਂ ਦੇਖਣਾ ਇੱਥੇ ਵੇਰੀਏਬਲ ਕਿੰਨੇ ਆ। ਇੱਥੇ ਵੇਰੀਏਬਲ ਕਿੰਨਾ ਆ? ਦੋ ਪੁਆਇੰਟ ਤਿੰਨ ਨੌਂ, ਇੱਥੇ ਵੀ ਦੋ ਪੁਆਇੰਟ ਤਿੰਨ ਨੌਂ, ਡਨ, ਯਾਨੀ ਕਿ ਦੋ ਪੁਆਇੰਟ ਉਨਤਾਲੀ, ਇੱਥੇ ਵੀ ਦੋ ਪੁਆਇੰਟ ਉਨਤਾਲੀ। ਆ ਕੀ ਆ ਵੀ ਸੇਮ ਆ ਨਾ, ਇੱਕ ਪੁਆਇੰਟ ਇਕਾਹਠ, ਇੱਕ ਪੁਆਇੰਟ ਇਕਾਹਠ। ਸੋ ਇਹਨੂੰ ਵੈਲਿਊ ਪੁੱਟ ਕਰਕੇ ਦੇਖੋ, ਆਪਣੇ ਆਪ ਸੋਲਵ ਹੋ ਜਾਏਗਾ। ਸੋ ਆਪਾਂ ਇੱਕ ਵਾਰ ਇਹਨੂੰ A ਲੈ ਮੰਨ ਲੈਂਦੇ ਆ, ਇਹਨੂੰ ਮੰਨ ਲੈਂਦੇ ਆ B। ਇੱਥੋਂ ਆਪਣੇ ਕੋਲ ਕੀ ਆ ਗਿਆ? A square minus B square। ਥੱਲੇ ਨੀਚੇ ਕੀ ਹੈ? ਆਪਾਂ ਇਹਨੂੰ ਵੀ A light ਕਰਿਆ ਸੀਗਾ ਔਰ ਇਹਨੂੰ ਵੀ ਇਹਨੂੰ B ਕਰਿਆ ਸੀਗਾ। ਇੱਥੇ ਕੀ ਆ? A minus B। ਕੀ ਆਪਾਂ ਹੁਣੇ ਜੇ ਫਾਰਮੂਲੇ ਨਹੀਂ ਕਰਿਆ A square minus B square ਕਰਿਆ ਹੈ ਨਾ? ਦੇਖੋ ਇੱਥੇ ਕਿੱਥੇ ਕਿੱਥੇ ਲਿਖਿਆ, ਆਹ ਪਿਆ ਨਾ ਥਰਡ ਨੰਬਰ ਤੇ, ਠੀਕ। ਸੌਰੀ, ਸੋ ਫਾਰਮੂਲਾ ਉਦਾਂ ਹੀ ਲਿਖਦੇ ਆਪਾਂ। ਇਹਦਾ ਫਾਰਮੂਲਾ ਕੀ ਆ? A minus B, A minus B, ਇੱਧਰ ਕੀ ਆ? A plus B, ਬਟੇ ਚ ਕੀ ਆ ਗਿਆ ਆਪਣੇ ਕੋਲ? A minus B। ਹੁਣ ਦੇਖਣਾ ਕੀ ਇੱਥੋਂ ਆ ਸੋਹਣਾ ਸੋਹਣਾ ਦੇਖੋ, ਆ ਇੱਥੋਂ ਕੱਟ ਹੋ ਰਿਹਾ ਨਾ, ਹੂੰ ਹੋ ਰਿਹਾ, ਠੀਕ। ਆਪਣੇ ਕੋਲ ਕੀ ਬਚ ਗਿਆ? A plus B। ਆਪਾਂ ਨੂੰ ਇੱਥੇ A the value ਕਿੰਨੀ ਦੇ ਰੱਖੀ ਹੈ? ਦੋ ਪੁਆਇੰਟ ਉਨਤਾਲੀ, ਦੋ ਪੁਆਇੰਟ ਉਨਤਾਲੀ, ਔਰ B ਦੀ ਕਿੰਨੀ ਦੇ ਰੱਖੀ ਹੈ? ਇੱਕ ਪੁਆਇੰਟ ਇਕਾਹਠ। ਇੱਥੇ ਨਾ ਕੀ ਕਿਹਾ ਹੈ? A plus B ਪਤਾ, ਸੌਰੀ ਫਾਰਮੂਲਾ ਆਪਾਂ ਕੱਟ ਕਟਾ ਕੇ ਆਪਣੇ ਕੋਲ ਕੀ ਬਚ ਗਿਆ? A plus B। ਇਹਨੂੰ ਜੋੜਨਾ, ਨੌਂ ਤੇ ਇੱਕ ਦਸ, ਯਾਨੀ ਕਿ ਜ਼ੀਰੋ, ਇੱਕ ਆਨਸਰ, ਤਿੰਨ ਔਰ ਛੇ ਨੌਂ ਔਰ ਇੱਕ ਦਸ, ਜ਼ੀਰੋ, ਇੱਕ ਆ ਗਿਆ ਆਨਸਰ, ਦੋ ਇੱਕ ਤਿੰਨ ਔਰ ਇੱਕ ਚਾਰ। ਆਪਣੇ ਕੋਲ ਕੀ ਆ ਗਿਆ? ਚਾਰ ਪੁਆਇੰਟ ਡਬਲ ਜ਼ੀਰੋ। ਪੁਆਇੰਟਾਂ ਤੋਂ ਬਾਅਦ ਭਾਵੇਂ ਕਿੰਨੇ ਮਰਜ਼ੀ ਜ਼ੀਰੋ ਆਉਣ, ਮੈਂ ਕਹਾਂ ਪੰਜ ਜ਼ੀਰੋ, ਇੱਕ ਜ਼ੀਰੋ, ਦਸ, ਬਾਰਾਂ, ਜਿੰਨੀਆਂ ਵੀ ਹੋਣ, ਉਸ ਦਾ ਕੁਝ ਵੀ ਮਤਲਬ ਨਹੀਂ ਹੁੰਦਾ। ਸੋ ਇਹਨੂੰ ਤੁਸੀਂ ਇੱਥੇ ਹੀ ਕੈਨਸਲ ਕਰ ਸਕਦੇ ਹੋ। ਬਚਿਆ ਕੀ ਆਪਣੇ ਕੋਲ? ਚਾਰ। ਇਹੀ ਕੀ ਆਪਣਾ ਰਾਈਟ ਆਨਸਰ। ਡਨ। ਚਲਿਏ ਅੱਗੇ। ਇਹਨੂੰ ਰੀਡ ਕਰ ਲੈਣਾ ਜ਼ਰੂਰ। ਇੱਥੇ ਵੈਲਿਊ 'ਚ ਕੁਝ ਹੋਰ ਦੇ ਰੱਖਿਆ ਹੁੰਦਾ ਹੈ, ਠੀਕ ਹੈ, ਇਹ ਚੇਂਜ ਹੋ ਸਕਦਾ ਹੈ, ਬਟ ਆਹ ਵਾਲੇ ਰੂਲ ਚੇਂਜ ਨਹੀਂ ਹੋਣਗੇ। ਇਹ ਦਸ ਸਾਲ ਪਹਿਲਾਂ ਵੀ ਇਦਾਂ ਦੇ ਸੀ ਔਰ ਦਸ ਸਾਲ ਬਾਅਦ ਵੀ ਇਦਾਂ ਦੇ ਹੋਣਗੇ। ਡਨ। ਚਲੋ ਕਰਦੇ ਆ ਰੇਜ਼। ਹੂੰ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਜੇ, ਬਹੁਤ ਫਾਇਦਾਮੰਦ ਲੈ ਕੇ ਜਾਓਗੇ। ਤੁਸੀਂ ਦੇਖੋਗੇ ਨਾ ਅਲਜੈਬਰਾ 'ਚ ਤੁਹਾਡਾ ਦਿਮਾਗ ਖਰਾਬ ਹੋ ਜਾਏਗਾ, ਬੁੱਕ ਤੇ ਦੇਖੋਗੇ ਤਾਂ ਦਿਮਾਗ ਖਰਾਬ ਹੋ ਜਾਏਗਾ, ਬਟ ਆਪਾਂ ਬਹੁਤ ਈਜ਼ੀ ਵੇ ਨਾਲ ਕਰ ਰਹੇ ਹਾਂ, ਠੀਕ। ਸੋ ਕਲਾਸ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਡਨ, ਚਲਿਏ ਨੈਕਸਟ। ਆਪਾਂ ਥੋੜੀ ਪ੍ਰੈਕਟਿਸ ਕਰ ਲੈਂਦੇ ਆ ਤਾਂ ਜੋ ਤੁਹਾਨੂੰ ਕਿਤੇ ਵੀ ਡਾਊਟ ਨਾ ਰਹੇ, ਠੀਕ। ਠੀਕ, ਡਨ। ਵੈਲਿਊ ਪੁੱਟ ਕਰ ਦਈਏ। ਕਰ ਤਾਂ ਆਪਾਂ ਇੱਥੇ ਵੀ ਸਕਦੇ ਹਾਂ, ਪਰ ਆਪਾਂ ਇੱਕ ਵਾਰੀ ਪ੍ਰੈਕਟਿਸ ਕਰ ਰਹੇ ਹਾਂ, ਠੀਕ ਆ। ਸੋ ਆਪਾਂ ਨੂੰ ਕਰਨਾ ਪਏਗਾ ਨਾ। ਇੱਥੇ ਆਪਣੇ ਕੋਲ ਫਾਰਮੂਲਾ ਕੀ ਬਣ ਗਿਆ? A b, ਇੱਧਰ ਕੀ ਆ? A b, done. ਔਰ ਇੱਥੇ ਕੀ ਆ? A b। ਸੋ ਇਹਨੂੰ ਦੇਖ ਕੇ ਇੱਥੇ ਕੱਟਿਆ ਜਾਏਗਾ ਨਾ, ਆਪਣੇ ਕੋਲ ਕੀ ਬਚਿਆ? A b। ਆਪਾਂ A the value ਕਿੰਨੀ ਮੰਨੀ ਸੀਗੀ? ਤਿੰਨ ਪੁਆਇੰਟ ਬਹੱਤਰ, ਔਰ B ਦੀ ਕਿੰਨੀ ਲੈਟ ਕਰੀ ਸੀਗੀ? ਸੌਰੀ, ਲੈਟ ਤਾਂ ਨਹੀਂ, ਆਪਾਂ ਨੂੰ ਦੇ ਰੱਖੀ ਆ, ਠੀਕ, ਇੱਕ ਪੁਆਇੰਟ ਅਠਾਈ। ਸੋ ਇਹਨੂੰ ਪਲੱਸ ਕੀ ਕਰਨਾ ਆ? ਮਾਈਨਸ। ਇਹਨੂੰ ਮਾਈਨਸ ਕਰਾਂਗੇ ਆਪਾਂ। ਉੱਪਰ ਕੀ ਆ? ਦੋ, ਨੀਚੇ ਕੀ? ਅੱਠ। ਸੋ ਸੱਤ ਕੋਲ ਇੱਕ ਆਨਸਰ ਲਈ ਕਿੰਨਾ ਆ ਗਿਆ? ਬਾਰਾਂ। ਬਾਰਾਂ ਚ ਅੱਠ ਗਏ ਚਾਰ। ਇੱਥੇ ਕਿੰਨਾ ਬਚਿਆ ਸੀਗਾ? ਛੇ। ਛੇ ਚ ਦੋ ਗਏ ਚਾਰ, ਤਿੰਨ ਚ ਇੱਕ ਗਿਆ ਦੋ। ਆਪਣਾ ਆਨਸਰ ਕੀ ਆ ਗਿਆ? ਦੋ ਪੁਆਇੰਟ ਚੁਤਾਲੀ ਆਪਣਾ ਕੀ ਹੈ? Right answer. Done done. ਚਲਿਏ ਅੱਗੇ। ਸੋ ਇਹ ਕੀ ਸੀ, ਆਪਾਂ ਕੀ ਕਰੀ ਸੀਗੀ? ਪ੍ਰੈਕਟਿਸ, ਠੀਕ ਆ। ਚਲੋ ਆਪਾਂ ਹੁਣ ਜੋ ਕੁਐਸਚਨ ਕਰਨ ਵਾਲੇ ਆ ਨਾ, ਪਲੀਜ਼ ਇਸ ਨੂੰ ਧਿਆਨ ਨਾਲ ਜ਼ਰੂਰ ਦੇਖਣਾ ਤਾਂ ਜੋ ਤੁਹਾਡਾ ਡਾਊਟ ਕਿਤੇ ਵੀ ਨਾ ਰਹੇ।
ਅਗਰ ਆ ਜੇ ਜ਼ੀਰੋ ਪੁਆਇੰਟ ਅੱਠ ਗੁਣਾ ਜ਼ੀਰੋ ਪੁਆਇੰਟ ਅੱਠ ਜ਼ੀਰੋ ਪੁਆਇੰਟ ਅੱਠ ਔਰ ਇੱਥੇ ਦਿੱਤਾ ਹੋਇਆ ਆ ਜੇ ਆਪਣੇ ਕੋਲ ਜ਼ੀਰੋ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ, ਠੀਕ, ਗੁਣਾ ਜ਼ੀਰੋ ਪੁਆਇੰਟ ਅੱਠ ਪਲੱਸ ਜ਼ੀਰੋ ਪੁਆਇੰਟ ਅੱਠ, ਡਨ। ਅੱਗੇ ਆ ਜੇ ਗੁਣਾ ਜ਼ੀਰੋ ਪੁਆਇੰਟ ਪੰਜ ਪਲੱਸ ਜ਼ੀਰੋ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ, ਡਨ ਹੈ। ਐਦਾਂ ਦੇਖ ਕੇ ਇੱਕ ਵਾਰੀ ਘਬਰਾਹਟ ਮਹਿਸੂਸ ਹੋਏਗੀ ਨਾ, ਐਗਜ਼ਾਮ 'ਚ ਪੱਕਾ ਹੋਏਗੀ। ਜੇਕਰ ਤੁਹਾਨੂੰ ਫਾਰਮੂਲੇ ਨਹੀਂ ਆਉਂਦੇ, ਤੁਸੀਂ ਕੁਐਸਚਨ ਕਹੋਗੇ ਵੀ ਇਹ ਜਾਣ ਦੀ ਹੈ, ਜਾਂ ਫਿਰ ਤੁੱਕਾ ਮਾਰੋਗੇ। ਅਗਰ ਨੈਗੇਟਿਵ ਮਾਰਕਿੰਗ ਨਾ ਹੋਈ ਤਾਂ ਮਾਰਨਾ ਪਏਗਾ ਨਾ, ਠੀਕ। ਅਗਰ ਤੁਹਾਨੂੰ ਆਉਂਦਾ ਹੈ, ਤੁਸੀਂ ਤੈਨੂੰ ਸੈਕਿੰਡਾਂ 'ਚ ਕਰਨ ਵਾਲੇ ਸੋਲਵ ਸੈਕਿੰਡਾਂ 'ਚ ਕਰੋਗੇ। ਸੋ ਇੱਥੇ ਕੀ ਹੈ? ਜ਼ੀਰੋ ਪੁਆਇੰਟ ਅੱਠ ਔਰ ਇੱਥੇ ਕੀ ਆ? ਜ਼ੀਰੋ ਪੁਆਇੰਟ ਪੰਜ। ਆਪਾਂ ਇਹਨੂੰ ਲੈਟ ਕਰ ਲਾਂਗੇ A ਔਰ ਇਹਨੂੰ ਕੀ ਕਰ ਲਾਂਗੇ? B, ਠੀਕ। ਉਦਾਂ ਹੀ ਇਹਨੂੰ A ਕਰ ਲਾਂਗੇ, ਇਹਨੂੰ B, ਠੀਕ। ਡਨ ਹੈ, ਡਨ ਹੈ। ਚਲੋ, ਅਗਰ ਮੈਂ ਇਹਦੇ ਕੱਲੇ ਕੱਲੇ ਤੇ A ਵੀ ਲਗਾ ਦਾਂ, ਇਹ ਵੀ A ਆ, ਆ ਵੀ A ਔਰ ਇਹ ਵੀ A। ਆ ਕੀ ਸੀਗਾ? A A A, ਠੀਕ। ਆਪਾਂ ਇਹਨੂੰ ਕੀ ਲੈਟ ਕਰਿਆ ਸੀਗਾ? B। ਚਾਹੇ ਤੁਸੀਂ ਕੁਝ ਵੀ ਮੰਨ ਸਕਦੇ ਹੋ, ਜ਼ਰੂਰੀ ਨਹੀਂ A ਜਾਂ B, ਕੁਝ ਵੀ X Y, ਜੇਕਰ J S ਜੋ ਵੀ R ਕੋਈ ਆਊ, ਜੋ ਤੁਹਾਡਾ ਡਿਜਿਟ ਜੋ ਵੀ ਮਨ ਕਰਦਾ ਹੈ ਤੁਸੀਂ ਲੈਟ ਕਰ ਸਕਦੇ ਹੋ, ਠੀਕ। ਆਪਣੇ ਕੋਲ ਇੱਥੇ ਕੀ ਬਣ ਗਿਆ? A ਗੁਣਾ A ਗੁਣਾ A ਗੁਣਾ A, ਠੀਕ। ਆਪਣਾ ਇੱਥੇ ਕੀ ਬਣ ਗਿਆ? ਯਾਨੀ ਕਿ A the cube minus ਇੱਥੇ ਕੀ ਬਣਿਆ? B ਗੁਣਾ B ਗੁਣਾ B, ਯਾਨੀ ਕਿ B ਦਾ ਕਿਊਬ। ਬਣ ਗਈ ਨਾ ਇਹ ਚੀਜ਼, ਬਣ ਗਈ ਨਾ? ਇੱਥੇ ਕਿੰਨਾ? A ਗੁਣਾ A ਯਾਨੀ ਕਿ A the square. ਅੱਗੇ ਕੀ ਆਪਾਂ ਦਿੱਤਾ ਆ? ਇੱਥੇ ਕੀ ਆ? B ਦਾ ਸਕੁਅਰ, ਯਾਨੀ ਕਿ ਇੱਥੇ ਕਿੰਨਾ? ਜ਼ੀਰੋ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ। ਆਪਾਂ B light ਕਰਿਆ ਸੀਗਾ, B ਗੁਣਾ B ਕੀ ਹੁੰਦਾ? B ਦਾ ਸਕੁਅਰ, B ਦਾ ਸਕੁਅਰ। ਆਪਣੇ ਕੋਲ ਬਚਿਆ ਕੀ ਚੀਜ਼ਾਂ? ਆ ਵੀ ਆਪਾਂ ਕਰ ਲਿਆ ਇੱਥੋਂ ਤੱਕ, ਆ ਵੀ ਕਰ ਲਿਆ, ਆਹ ਵਾਲੀ ਚੀਜ਼ ਬਚ ਗਈ ਨਾ ਆਪਣੇ ਕੋਲ, ਆਹ ਵਾਲੀ। ਆ ਕੀ ਆ? A ਗੁਣਾ B, A ਗੁਣਾ B, done. ਸੋ ਆਪਾਂ ਹੁਣ ਇਹਦੀ ਵੈਲਿਊ ਪੁੱਟ ਕਰਾਂਗੇ, ਵੈਲਿਊ ਪੁੱਟ ਕਰਾਂਗੇ। ਇਹਦਾ ਆਪਾਂ ਕੀ ਪਿੱਛੇ ਕਰਿਆ ਸੀਗਾ ਫਾਰਮੂਲਾ, ਤੁਹਾਨੂੰ ਯਾਦ ਹੋਏਗਾ, ਅਗਰ ਨਹੀਂ ਵੀ ਯਾਦ ਹੈ ਤਾਂ ਇਹਦਾ ਫਾਰਮੂਲਾ ਕੀ ਹੁੰਦਾ ਆ?
A square plus B square plus A B ਔਰ A minus B। Done. ਚਾਹੇ ਆ A B ਭਾਵੇਂ ਪਹਿਲਾਂ ਲਿਖ ਲਓ, ਭਾਵੇਂ ਬਾਅਦ ਚ। ਰੁਕੋ, ਤੁਹਾਨੂੰ ਦਿੱਕਤ ਹੋਏਗੀ। ਇੱਥੇ ਕੀ ਆਪਣੇ ਕੋਲ? A minus B, A square plus B square plus A B। Done. ਇਹਦੀ ਹੁਣ ਵੈਲਿਊ ਪੁੱਟ ਕਰਾਂਗੇ ਆਪਾਂ। ਇੱਥੇ ਕੀ ਆ ਗਿਆ ਆਪਣੇ ਕੋਲ? A minus B, A minus B ਔਰ A square plus B square plus A B। ਆਪਣੇ ਕੋਲ ਨੀਚੇ ਕੀ ਦਿੱਤਾ ਹੋਇਆ ਹੈ? A square plus B square ਗੁਣਾ A B, A square plus B square plus A B, ਯਾਨੀ ਕਿ A ਗੁਣਾ B ਦਾ ਮਤਲਬ ਕੀ ਹੁੰਦਾ ਹੈ? A B ਨਾ। ਮੈਂ ਕਹਾਂ ਚਾਰ ਗੁਣਾ ਤਿੰਨ ਕਿੰਨਾ ਆ? ਬਾਰਾਂ। ਭਾਵੇਂ ਤੁਸੀਂ ਆਹ ਲਿਖ ਦਿਓ, ਭਾਵੇਂ ਆਹ ਲਿਖ ਦਿਓ, ਇਹਦੇ ਚ ਕੁਝ ਫਰਕ ਹੈ? ਫਰਕ ਹੈ? ਦੱਸੋ ਜਰਾ। ਨਹੀਂ ਫਰਕ ਹੈਗਾ ਨਾ? ਇੱਥੇ ਇਹ ਵੀ ਲਿਖਿਆ, ਠੀਕ ਆ। ਹੁਣ ਦੇਖਣਾ ਆ ਕਿੱਦਾਂ ਸੋਹਣਾ ਸੋਹਣਾ ਕੱਟ ਹੋ ਰਿਹਾ, ਦੇਖਿਓ ਜਰਾ। ਹੋ ਰਿਹਾ ਨਾ? ਹੂੰ, ਕੱਟਿਆ ਗਿਆ। ਆਪਣੇ ਕੋਲ ਬਚਿਆ ਕੀ? A minus B, A minus B। ਆਪਾਂ A light ਕੀ ਕਰਿਆ ਸੀਗਾ? ਜ਼ੀਰੋ ਪੁਆਇੰਟ ਅੱਠ ਔਰ B light ਕੀ ਕਰਿਆ ਸੀਗਾ? ਜ਼ੀਰੋ ਪੁਆਇੰਟ ਪੰਜ। ਸੋ ਇਹਨੂੰ ਮਾਈਨਸ ਕਰਨਾ, ਮਾਈਨਸ ਅੱਠ ਚੋਂ ਪੰਜ ਗਏ ਤਿੰਨ, ਮਾਈਨਸ ਆ ਡਾਟ ਉਦਾਂ ਹੀ, ਯਾਨੀ ਕਿ ਪੁਆਇੰਟ। ਠੀਕ, ਆਪਣੇ ਕੋਲ ਕੀ ਆਨਸਰ ਆ ਗਿਆ ਇਥੋਂ? ਜ਼ੀਰੋ ਪੁਆਇੰਟ ਤਿੰਨ ਕੀ ਆ ਗਿਆ ਆਪਣਾ ਰਾਈਟ ਆਨਸਰ। ਡਨ ਹੈ। I hope ਤੁਹਾਨੂੰ ਕੁਐਸਚਨ ਵਧੀਆ ਲੱਗ ਰਹੇ ਹੋਣਗੇ। ਜੇਕਰ ਤੁਸੀਂ ਪਹਿਲਾਂ ਦੇਖੋਗੇ ਨਾ, ਐ ਮਨ ਕੱਚਾ ਕੱਚਾ ਜਿਹਾ ਹੋਏਗਾ ਵੀ ਕੀ ਆ ਗਿਆ ਐਗਜ਼ਾਮ 'ਚ, ਬਟ ਜਦੋਂ ਤੁਸੀਂ ਇਹਨੂੰ ਸੋਲਵ ਕਰਨ ਬੈਠੋਗੇ, ਆਨਸਰ ਐਡਾ ਕੁ ਬਣੇਗਾ। ਠੀਕ ਠੀਕ ਹੈ, ਚਲੋ ਰਾਈਟ ਕਰ ਲਓ। ਡਨ ਹੈ। ਕਰਦੇ ਆਪਣਾ ਅੱਜ ਦਾ ਲਾਸਟ ਕੁਐਸਚਨ। ਸੋ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲਾ ਹੈ, ਕਿਉਂਕਿ ਇਹਦੇ ਵਿੱਚ ਕਨਸੈਪਟ ਬਹੁਤ ਸਾਰੇ ਆਣਗੇ। ਠੀਕ, ਸੋ ਇਹਨੂੰ ਮਿਸ ਨਾ ਕਰਨਾ। ਮਿਸ ਤਾਂ ਕੁਝ ਵੀ ਨਹੀਂ ਕਰਨਾ ਹੁੰਦਾ ਮੈਥ 'ਚ, ਕੁਝ ਵੀ। ਅਗਰ ਤੁਹਾਨੂੰ ਉਹ ਕੁਐਸਚਨ ਆ ਗਿਆ ਜਿਹੜਾ ਤੁਸੀਂ ਸਕਿਪ ਕਰ ਲਿਆ ਤੇ ਐਗਜ਼ਾਮ 'ਚ ਜਾ ਕੇ ਤੁਹਾਨੂੰ ਆਇਆ ਨਾ, ਤੁਸੀਂ ਪਛਤਾਓਗੇ, ਜਾ ਯਾਰ ਕੀ ਕਰ ਬੈਠੇ ਅੱਜ ਤਾਂ। ਠੀਕ ਕਰੀਏ।
ਪੰਜ ਸੌ ਅਠਾਨਵੇਂ ਪਲੱਸ ਇੱਕ ਸੌ ਬਹੱਤਰ ਦਾ ਸਕੁਅਰ ਮਾਈਨਸ ਸਕੁਅਰ। ਡਨ, ਠੀਕ ਹੈ। ਔਰ ਨੀਚੇ ਕੀ ਆ? ਪੰਜ ਸੌ ਅਠਾਨਵੇਂ ਪਲੱਸ ਇੱਕ ਸੌ ਬਹੱਤਰ, ਸੌਰੀ, ਗੁਣਾ ਦਾ ਸਿੰਬਲ ਆ। ਡਨ। ਅਗਰ ਇਦਾਂ ਦਾ ਆ ਜੇ ਤਾਂ ਆਪਾਂ ਇਹਨੂੰ ਕਿੱਦਾਂ ਸੋਲਵ ਕਰਾਂਗੇ? ਠੀਕ, ਕਰ ਲੈਂਦੇ ਆਪਾਂ ਸੋਲਵ। ਇਹਦੀ ਵੈਲਿਊ ਕੀ ਹੁੰਦੀ ਆ? ਪਹਿਲਾਂ ਦੇਖੋ ਕਿੰਨੇ ਵੇਰੀਏਬਲ ਆ, ਦੋ ਆ ਨਾ, ਦੋ ਆ ਨਾ। ਔਰ ਇਹਨੂੰ ਆਪਾਂ A light ਕਰ ਲਿਆ, ਇਹਨੂੰ B, ਇਹਨੂੰ A light ਕਰ A light ਕਰ ਲਿਆ, ਇਹਨੂੰ B, ਇਹਨੂੰ ਵੀ A ਔਰ ਇਹਨੂੰ ਵੀ B। ਠੀਕ, ਹੁਣ ਆਪਣੇ ਕੋਲ ਇੱਥੋਂ ਕੀ ਚੀਜ਼ ਬਣ ਗਈ? ਆਪਣੇ ਕੋਲ ਕੀ ਬਣ ਗਈ? A plus B square, A plus B square minus A minus B square। Done. ਔਰ ਨੀਚੇ ਕੀ ਆਪਣੇ ਕੋਲ? A ਗੁਣਾ B। ਕੀ ਆਪਾਂ ਫਾਰਮੂਲੇ ਨਹੀਂ ਕਰੇ? ਕਰੇ ਆ ਨਾ, ਆਹ ਫਾਰਮੂਲਾ ਕਰੇ ਆ ਨਾ ਆਪਾਂ। A plus B the square ਕੀ ਨਾ ਫਾਰਮੂਲਾ ਹੁੰਦਾ? A square plus B square plus two A B। ਅੱਗੇ ਕੀ ਸਿੰਬਲ ਆ? ਮਾਈਨਸ ਦਾ। ਅੱਗੇ ਕੀ ਆਪਣੇ ਕੋਲ? A minus B the whole square. ਇਹਦਾ ਫਾਰਮੂਲਾ ਕੀ ਹੁੰਦਾ ਆ? A square minus B square plus two A B। ਨੀਚੇ ਕੀ ਆਪਾਂ ਨੂੰ ਦਿੱਤਾ ਆ? A ਗੁਣਾ B। ਠੀਕ, ਇੱਥੇ ਧਿਆਨ ਨਾਲ ਦੇਖਣਾ। ਠੀਕ, ਹੁਣ ਦੇਖਣਾ ਇੱਥੇ ਵੀ ਸਿੱਧਾ ਸਿੱਧਾ ਕੱਟ ਇਹ ਨਹੀਂ ਹੋ ਰਹੇ। ਆ ਕੀ ਆ? A ਦਾ ਸਕੁਅਰ ਮਾਈਨਸ ਚ ਆ, ਆ ਪਲੱਸ ਚ ਆ, ਕੱਟ। ਔਰ ਆ ਕੀ ਆ? ਮਾਈਨਸ b square, ਇੱਧਰ ਕੀ ਆ? ਪਲੱਸ ਦਾ, ਇਹ ਵੀ ਕੱਟ ਹੋ ਰਿਹਾ ਨਾ। ਪਲੱਸ ਮਾਈਨਸ ਮਾਈਨਸ ਜਾ ਕੇ ਜ਼ੀਰੋ ਹੀ ਬਣਨਾ ਨਾ। ਆਪਾਂ ਇੱਥੇ ਨਹੀਂ ਕੱਟ ਸਕਦੇ? ਕੱਟ ਸਕਦੇ ਆ ਨਾ। ਇੱਥੇ ਆਪਣੇ ਕੋਲ ਕੀ ਬਚਿਆ? ਪਲੱਸ ਦਾ ਟੂ A B plus the to A B। ਇੱਥੋਂ ਆਪਣੇ ਕੋਲ ਕੀ ਬਣ ਜਾਏਗਾ? ਪਲੱਸ ਦਾ ਟੂ A B ਔਰ ਪਲੱਸ ਦਾ ਟੂ A B ਕਿੰਨਾ ਬਣਿਆ? ਚਾਰ A B, ਯਾਨੀ ਕਿ ਚਾਰ A B। ਠੀਕ, ਨੀਚੇ ਆਪਣੇ ਕੋਲ ਕੀ ਬਣ ਗਿਆ? A ਗੁਣਾ B, ਯਾਨੀ ਕਿ A B। ਇੱਥੋਂ ਦੇਖਣਾ, ਸੋਹਣਾ ਸੋਹਣਾ ਕੱਟ ਹੋ ਰਿਹਾ ਨਾ। ਬਚਿਆ ਕੀ ਆਪਣੇ ਕੋਲ? ਚਾਰ। ਬਚਿਆ ਕੀ ਆਪਣੇ ਕੋਲ? ਚਾਰ। ਮੈਂ ਇੱਥੇ ਲਿਖ ਦਿੰਦਾ ਚਾਰ। ਇਹੀ ਕੀ ਆਪਣਾ ਰਾਈਟ ਆਨਸਰ। ਠੀਕ, ਕੈਲਕੂਲੇਸ਼ਨ ਦੇਖੋ, ਪੰਜ ਸੌ ਅਠਾਨਵੇਂ ਪਲੱਸ ਇੱਕ ਸੌ ਬਹੱਤਰ, ਪੰਜ ਸੌ ਅਠਾਨਵੇਂ ਗੁਣਾ ਇੱਕ ਸੌ ਬਹੱਤਰ, ਪੰਜ ਸੌ ਅਠਾਨਵੇਂ ਮਾਈਨਸ ਇੱਕ ਸੌ ਬਹੱਤਰ। ਦੇਖ ਕੇ ਪੱਕਾ ਘਾਬਰੋਗੇ। ਅਗਰ ਤੁਸੀਂ ਸੋਲਵ ਕਰਨ ਬੈਠ ਜਾਓਗੇ ਨਾ, ਦੋ ਤੋਂ ਤਿੰਨ ਮਿੰਟ ਵੇਸਟ ਕਰੋਗੇ, ਬਾਅਦ ਚ ਵੀ ਤੁਹਾਡੇ ਕੋਲ ਆਨਸਰ ਨਹੀਂ ਆਏਗਾ, ਇਹ ਸ਼ਿਓਰ ਹੈ। ਆ ਜਾਏਗਾ, ਬਟ ਤੁਹਾਡੇ ਪੰਜ ਛੇ ਮਿੰਟ ਖਰਾਬ ਕਰਨ ਤੋਂ ਬਾਅਦ ਅੱਧੀ ਸ਼ੀਟ ਤੁਸੀਂ ਸੋਲਵ ਕਰ ਦੋ, ਕੀ ਯਾਰ ਕੋਈ ਮਜ਼ਾ ਆਏਗਾ? ਨਹੀਂ ਮਜ਼ਾ ਆਏਗਾ। ਐਦਾਂ ਤੁਸੀਂ ਕਰੋਗੇ ਨਾ ਸੋਲਵ, ਤੁਹਾਡੇ ਫਟਾਕ ਆਨਸਰ ਆਏਗਾ। ਠੀਕ, ਪਹਿਲੀ ਗੱਲ, ਹਾਂ, ਅਗਰ ਤੁਸੀਂ ਐਦਾਂ ਵੈਲਿਊ ਪੁੱਟ ਕਰਦੇ ਨਾ, ਕਾਂਟਾ ਮਾਰੋਗੇ, ਚਾਰ ਆਨਸਰ, ਗੱਲ ਖਤਮ। ਦੱਸਿਆ ਜੇ ਇੱਥੇ ਥੋੜਾ ਬਹੁਤਾ ਲੈਣਾ ਦੇਣਾ ਹੈ ਇੱਥੇ ਇਹਨਾਂ ਦੀ ਰਕਮਾਂ ਦਾ। ਅਗਰ ਮੈਂ ਇੱਥੇ ਇੱਕ ਲੱਖ ਵੀ ਲਿਖ ਦਵਾਂ, ਇੱਥੇ ਕਰੋੜ ਲਿਖ ਦਵਾਂ, ਇਹਨਾਂ ਦਾ ਕੰਮ ਹੈਗਾ? ਇਹਨਾਂ ਦਾ ਕੰਮ ਇੱਥੋਂ ਤੱਕ ਆ, ਬਸ ਇੱਥੋਂ ਤੱਕ। ਨੀਚੇ ਦੇਖੋ, ਸਾਰੇ ਆਪਾਂ ਫਾਰਮੂਲੇ ਪੁੱਟ ਕਰੇ ਆ ਨਾ, ਫਾਰਮੂਲੇ ਕਰੇ ਆ ਨਾ, ਉਹਨਾਂ ਨੂੰ ਹੀ ਕੱਟ ਕਟਾ ਕੇ ਕੀ ਆ ਗਿਆ ਆਪਣਾ ਆਨਸਰ। ਠੀਕ, ਸੋ I hope ਤੁਹਾਨੂੰ ਇਹ ਕਲਾਸ ਬਹੁਤ ਵਧੀਆ ਲੱਗੀ ਹੋਏਗੀ। ਪਲੀਜ਼ ਲਾਈਕ ਨੂੰ ਸੌਰੀ ਕਲਾਸ ਨੂੰ ਲਾਈਕ ਵਾਈਕ ਕਰਦੇ ਰਿਹਾ ਕਰੋ ਐਂਡ ਕਮੈਂਟਸ 'ਚ ਆਪਣਾ ਫੀਡਬੈਕ ਜ਼ਰੂਰ ਦਿੰਦੇ ਰਿਹਾ ਕਰੋ ਵੀ ਤੁਹਾਨੂੰ ਕਿੱਦਾਂ ਦੀ ਕਲਾਸ ਲੱਗ ਰਹੀ ਹੈ, ਤੁਹਾਡਾ ਕਿੱਦਾਂ ਦਾ ਕੰਟੈਂਟ ਆ, ਜਾਂ ਤੁਹਾਡੇ ਲਈ ਅੱਗੇ ਕੀ ਅਸੀਂ ਪੇਸ਼ ਕਰੀਏ ਜਾਂ ਹੋਰ। ਠੀਕ ਹੈ, ਪਲੀਜ਼ ਆਪਣੀ ਰਾਏ ਜ਼ਰੂਰ ਦਿਆ ਕਰੋ। ਔਰ ਜੋ ਵੀ ਬੱਚੇ ਸਾਡੇ ਨਾਲ ਪਹਿਲੀ ਵਾਰੀ ਜੁੜੇ ਨੇ, P B ਸਤੱਤਰ ਸਟੱਡੀ ਪੁਆਇੰਟ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਐਂਡ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਤੁਹਾਨੂੰ ਸਮੇਂ ਸਿਰ ਨਵਾਂ ਨੋਟੀਫਿਕੇਸ਼ਨ ਮਿਲਦਾ ਰਹੇ। ਆਪਣੇ ਇਸ ਚੈਨਲ ਤੇ ਹਰ ਰੋਜ਼ ਡੇਲੀ ਪੰਜਾਬੀ ਏ ਦੀ ਕਲਾਸਿਸ ਹੋ ਰਹੀਆਂ ਔਰ ਬਹੁਤ ਹੀ ਜ਼ਿਆਦਾ ਮਟੀਰੀਅਲ P S P C L, P S T C L ਔਰ A L M ਦੀ ਪੋਸਟਾਂ ਤੁਹਾਨੂੰ ਪਤਾ ਪੱਚੀ ਸੌ ਦੀ ਆ ਗਈਆਂ ਨੇ। ਠੀਕ, ਸੋ ਤੁਸੀਂ ਤਿਆਰੀ ਕਰਦੇ ਰਹੋ। ਦੋ ਹਜ਼ਾਰ ਚੌਵੀ ਆਪਣਾ ਕੀ ਹੋਣਾ ਚਾਹੀਦਾ? ਮਿਸ਼ਨ ਵਰਦੀ। ਠੀਕ ਹੈ, ਮਿਸ਼ਨ ਵਰਦੀ। ਠੀਕ, ਸੋ ਮਿਲਦੇ ਆਪਾਂ ਨੈਕਸਟ ਕਲਾਸ 'ਚ। Bye bye, take care.